ਸੰਦੀਪ ਨਹੀਂ ਬਣੀ।
ਉਹ ਸਕੂਟਰੀ ਦਾ ਵੇ।
ਇਹਨੇ ਸੰਦੀਪ, ਇਹਨੇ ਵੀ ਆ ਜਾਣਾ। ਚੱਲ, ਇਹਨੇ ਵੀ ਆ ਜਾਣਾ।
ਸਕੂਟਰੀ ਡੁੱਬ ਗਈ ਜੀ ਪੂਰੀ।
ਲੱਗ ਪਿਆ ਕਰਨਾ।
ਲੈ, ਆਪਣੀ ਵੀ ਲਾ ਫਿਰ। ਹਨਾ ਹਾਂ।
ਬੜੀ ਮਿੱਠੀ ਆ ਜੀ। Welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਨਿਊ ਵਲੌਗ ਹੈ ਜੀ। ਅੱਤੁਲ ਦੀ ਮਤਲਬ ਸੈਲਰੀ ਆਈ, ਸੰਦੀਪ ਦੀ ਸੈਲਰੀ ਜਦੋਂ ਆਈ ਸੀ ਤੇ ਅਸੀਂ ਜੀ ਬਾਬਾ ਜੀ ਤੇ ਚਾ- ਅਹ ਪ੍ਰਸ਼ਾਦ ਚਾੜ ਦਿੱਤਾ ਸੀ ਤੇ ਅੱਤੁਲ ਨੇ ਆਪਣੀ ਆਪਣੀ ਪਸੰਦ ਦੀਆਂ ਚੀਜ਼ਾਂ ਲੈ ਆਂਤੀਆਂ ਨੇ, ਤਿੰਨ ਚੀਜ਼ਾਂ ਲੈ ਆਂਤੀਆਂ ਨੇ, ਉਹ ਖਾ ਲੈਣ ਲੱਗਾ ਜੀ। ਅੱਜ ਪਹਿਲੀ ਸੈਲਰੀ ਆਈ ਇਹਦੀ। ਇਹ ਦੇਖੋ ਜੀ, ਮਠਿਆਈ ਲੈ ਕੇ ਆਇਆ, ਪੇਸਟਰੀ। ਇਹ 'ਚ ਨਾ ਪੇਸਟਰੀ ਬੜੀ ਨਿੱਕੀ ਨਿੱਕੀ ਜਿਹੀ ਮਿਲੀ ਹੈ ਨਾ। ਇੱਕ ਇਹ ਜੀ ਬੋਤਲ ਲੈ ਆਂਤੀ ਅੱਤੁਲ ਭਾਜੀ ਨੇ। ਹਮ।
ਇਹ ਕਹਿਣ ਡਏ ਕਿੰਨੇ ਦੇ ਮੈਂ ਪੇਸਟੀ ਕਹਿੰਦਾ ਮੈਨੂੰ।
ਇਹ ਜੀ ਅਸੀਂ ਬਾਬਾ ਜੀ ਨੂੰ ਭੋਗ ਲਾਇਆ ਸੀ ਪਹਿਲਾਂ ਹੀ, ਹਨਾ ਡੈਡੀ? ਲਵਾਏ।
ਹੂੰ।
ਚਲੋ ਜੀ, ਇੰਜੋਏ ਕਰੋ, ਤੁਸੀਂ ਵੀ ਖਾ ਲਓ ਆ ਕੇ।
ਆ ਜਾਓ, ਤੁਸੀਂ ਵੀ ਖਾ ਲਓ।
ਅੱਤੁਲ ਦੀ ਸੈਲਰੀ ਪਹਿਲੀ। ਐਤਕੀ ਜੀ ਰੱਖੜੀ ਤੇ ਵੀ ਸਾਨੂੰ ਮਿਲ ਜਾਣੇ ਪੈਸੇ ਅੱਤੁਲ ਵੱਲੋਂ। ਏਦਾਂ ਡੈਡੀ ਵੱਲੇ ਡੈਡੀ ਵੱਲੋਂ ਮਿਲਦੀ ਸੀ, ਅੱਤ- ਅੱਤੁਲ ਨੂੰ ਹੀ ਲੱਕ- ਰੱਖੜੀ ਬੰਨ੍ਹਦੀਆਂ। ਰੱਖੜੀ ਦੀ ਦੇਣ ਦੇਗਾ, ਰੱਖੜੀ ਦੇ ਪੈਸੇ ਦੇਗਾ ਸਾਨੂੰ।
ਪਲੇਟਾਂ ਲੈ ਕੇ ਆ।
ਇਹ ਪਾਪਾ ਜੀ, ਅੱਛਾ, ਗਲਾਸੀ ਹੋਰ ਲੈ ਕੇ ਆਉਣੀ? ਪੰਜ ਪੂਰੀਆਂ ਸਾਡੀ।
ਨਹੀਂ ਨਹੀਂ, ਉਹ ਸਿੱਪੀ ਨਹੀਂ ਹੈਗੀ, ਪੰਜ ਨਹੀਂ ਪਾਉਣੀਆਂ ਜੇ ਸਿੱਪੀ ਤੇ ਵਿਚਾਰੀ ਹੈ ਨਹੀਂ ਫਿਰ।
ਹੂੰ।
ਸਿੱਧੀ ਗੱਲ ਰਹਿਣ ਦੋ। ਆਉਂਦੀ ਦੀ ਤੇ ਬਣਾ ਲਾ।
ਸੰਦੀਪ ਦੀ ਨਹੀਂ ਪਾਣੀ ਹੈਗੀ ਹਨਾ? ਸੰਦੀਪ ਵੈਸੇ ਆਉਣ ਵਾਲੀ ਹੈ। ਕਿੰਨਾ ਟਾਈਮ ਹੋਇਆ? ਚਲੋ ਜੀ।
ਤਿੰਨ ਵਜੇ ਲੱਗੇ।
ਆਉਣ ਵਾਲੀ ਸੀ।
ਨਹੀਂ ਨਹੀਂ।
ਹੂੰ। ਆਓ ਜੀ, ਖਾਓ, ਦੇਖੋ ਧਰੋ, ਇਹਨੇ ਟੇਢੀ ਕਰ ਦੇਣੀ।
ਹਾਂ,
ਚਲੋ ਅਸੀਂ ਪੀਏ।
ਨਾਲ ਨਾਲ ਆ।
ਲੱਗ ਪਿਆ ਕਰਨਾ।
ਲੈ, ਆਪਣੀ ਵੀ ਲਾ ਫਿਰ। ਹਨਾ ਹਾਂ।
ਬੜੀ ਮਿੱਠੀ ਆ।
ਖਾ ਪੀ ਕੇ ਤੇ ਪੁੱਠੇ ਸਿੱਧੇ ਹੋਣ ਡੇ ਹੁਣ ਇਹਨਾਂ ਦੇ ਨਾ ਆ ਢਿੱਡ ਨਾ ਅੱਖਾਂ 'ਚ ਰੱਜਣ ਦੇ, ਢਿੱਡ ਨਾ ਰੱਜ। ਆ ਆ ਵੇਖੋ, ਆ ਚਮਚੇ ਚੱਟਣ ਡਈ ਜੇ ਗਾਇਸ, ਆ ਚਮਚੇ ਚੱਟਣ ਡਈ ਜੇ।
ਨਹੀਂ ਨਹੀਂ, ਮੇਰੇ ਧਿਆਨ ਨਹੀਂ ਪਿਆ।
ਨਹੀਂ, ਚੱਟਣ।
ਆ ਖਾ ਪੀ ਕੇ ਜੇ ਆ ਵੇਖੋ, ਅੱਧੀ ਪੈਕ ਰੱਖ ਰੱਖਦੀਆਂ ਚੀਜ਼ਾਂ। ਇਹ ਕੋਈ ਨਾ ਤੇ ਮੈਂ ਖਾ ਲਾਂਗੇ। ਇੱਧਰ ਵੇਖੋ ਜੀ,
ਪੀਤਾ ਨਹੀਂ ਆਉਂਦਾ, ਬੜਾ ਪੀਤਾ।
ਮੈਂ ਆਉਂਦੀ ਨੇ ਦੋ ਗਲਾਸ ਚਾੜ ਲਏ ਤੇ ਦੋ ਪੇਸਟਰੀਆਂ ਖਾ ਲਈਆਂ ਤੇ ਦੋ ਬਰਫੀ ਦੇ ਪੀਸ।
ਪਤਾ ਨਹੀਂ ਮੇਰਾ ਪਤਾ ਨਹੀਂ ਨਾ ਕਰ ਗਿਆ।
ਇਹਦਾ ਚੰਗੇ ਨਾਲ ਪੀਜ਼ਾ ਲਿਆ ਕੇ।
ਉਹਨੇ ਕਿਹਾ ਸੈਲਰੀ ਸਾਰੀ ਕਿਧਰੀ?
ਅਸੀਂ ਤੇ
ਪੰਜ ਸੌ ਰੁਪਏ ਕਢਾਏ। ਪੰਜ ਸੌ ਰੁਪਏ ਚ ਸਾਰਾ ਕੁਝ ਲੈ ਕੇ ਆਏ ਆ।
ਪੰਜ ਸੌ ਰੁਪਇਆ ਕਢਾ ਤੇ ਕਢਾ ਖਾ ਕੇ ਚੱਲ ਆ ਯਾਰ, ਗੋਲ ਗੱਪੇ ਖਾਦੇ ਇਹਨਾਂ ਨੇ ਬਾਹਰ।
ਤੇ ਗੋਲ ਗੱਪੇ ਵੀਹਾਂ ਤੇ ਗੋਲ ਗੱਪੇ ਵੀਹਾਂ ਤੋਂ ਵੱਧ ਨਹੀਂ ਹੁੰਦੇ।
ਵੀਹਾਂ ਨੇ ਚਾਲੀਆਂ ਦੇ
ਪਰ ਹਾਏ,
ਹਾਂ।
ਕਹਿੰਦੀ ਸੀ ਮੇਰੇ।
ਕੀ?
ਚਾਲੀਆਂ ਰੁਪਈਆਂ ਦੇ ਗੋਲ ਗੱਪੇ ਵੀ ਖਾ ਕੇ ਆਏ ਨਾਲ।
ਤਾਂ ਹੀ ਪੰਜ ਸੌ ਜੇ ਸਿਰਫ ਸਿਰਫ ਦਸ ਰੁਪਏ ਬਚੇ ਬਸ,
ਪਚਨੇ ਤੇ ਨਹੀਂ, ਪਚਨੇ ਤੇ ਨਹੀਂ, ਪਚਨੇ ਤੇ ਨਹੀਂ।
ਸਾਡੇ ਤੇ ਟੱਟੀਆਂ ਲੱਗ ਜਾਣੀਆਂ।
ਟੱਟੀਆਂ ਲੱਗ ਜਾਣੀਆਂ, ਪਚਨੇ ਤੇ ਨਹੀਂ, ਪਚਨੇ ਤੇ ਨਹੀਂ ਆ, ਕੋਈ ਗੱਲ ਨਹੀਂ।
ਦਸ ਰੁਪਏ ਸਿਰਫ।
ਸਾਡੇ ਤੋਂ ਬਿਨਾਂ ਖਾ ਕੇ ਆਏ
ਸਾਡੇ ਤਾਂ ਬਿਨਾਂ ਖਾ ਕੇ ਆਏ ਨਾ,
ਇੱਥੇ ਯਾਰ ਤਿੱਖੀ ਚਟਨੀ ਨੀ ਦਿੰਦੇ, ਮਜ਼ਾ ਜਿਹਾ ਨਹੀਂ ਆਉਂਦਾ।
ਕੁਛ ਨਹੀਂ ਨਹੀਂ।
ਤਿੱਖੇ ਤਿੱਖੇ ਨਿਕਲਣਗੇ,
ਕਾਕਾ ਤਿੱਖੇ ਤਿੱਖੇ ਨਿਕਲਣੇ।
ਤਿੱਖੇ ਤਿੱਖੇ ਨਿਕਲ ਲਿਆ।
ਖਾਣੇ ਨਾਰਮਲ ਹੀ ਨਿਕਲੇ ਤਿੱਖੇ ਤਿੱਖੇ।
ਹਾਂ, ਜਿਸ ਤਰ੍ਹਾਂ ਦੇ ਖਾ ਕੇ ਨਿਕਲਣਗੇ।
ਮੈਂ ਕਿਹਾ ਵੱਧ ਕਢਾਊਗਾ, ਪਰ
ਬੇਈਮਾਨੀ ਕਰਕੇ ਆਏ।
ਇਹਨੇ ਤੇ ਭਰਾ ਕੰਮ ਪੰਜ ਸੌ ਰੁਪਏ ਦਾ ਕੀਤਾ ਸਾਰਾ ਹੀ।
ਉਹਨੂੰ ਪਤਾ ਵੀ, ਉਹਨੂੰ ਪਤਾ ਸਿਆਣਾ ਆ, ਉਹਨੂੰ ਪਤਾ ਰੱਖੜੀ ਆਉਂਦੀ ਕੁੜੀਆਂ ਨੂੰ ਅੱਗੇ ਤੇ ਜਾਣਾ ਇਹਨੇ। ਅੱਗੇ ਤਾਂ ਕੁਛ ਨਹੀਂ ਮੰਗਦੇ ਆ, ਇਹ ਕਹਿਣਾ ਮੰਗਣੇ ਇਹਨੂੰ ਵਾਰੀਆਂ ਵਾਰੀ ਸਾਰੇ।
ਐਤਕੀ ਸਾਡੇ ਦੋਨਾਂ ਦੇ ਪਏ ਚੱਲ ਭਰਾ, ਹਜ਼ਾਰ ਹਜ਼ਾਰ ਰੁਪਇਆ ਤੇ ਬਣਦਾ ਹੀ ਪਿਛਲਾ ਅਗਲੀਆਂ ਪਿਛਲੀਆਂ
ਐਤਕਾ ਚੌਵਾਂ ਦੇ
ਹਜ਼ਾਰ ਦੋ ਹਜ਼ਾਰ ਰੁਪਇਆ ਸਿੱਪੀ ਦੀ ਤਨਖਾਹ ਲੈ ਲਓ, ਹਜ਼ਾਰ ਲੈ ਲਓ।
ਹਜ਼ਾਰ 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 ਰੁਪਇਆ ਬਣਦਾ ਹਨਾ ਸੀ ਚਾਰਾਂ ਜਾਣੀਆਂ ਦਾ।
ਹਾਂ, ਚਾਰ ਚਾਰ ਬਣਦਾ ਵਾ ਸਾਡਾ।
ਸਿੱਪੀ ਦੀ ਤਨਖਾਹ ਲੈ ਲਓ।
ਚਲੋ ਉਹ ਤੇ ਵਿਆਹੀਆਂ ਤੇ ਦਾਲ ਆ ਜਾਂਦੀ ਸੰਦੀਪ, ਉਹ ਤੇ ਚੱਲ ਵਿਆਹੀਆਂ ਤੇ ਦਾਲ, ਉਹ ਤੇ ਚੱਲ ਵਿਆਹੀਆਂ ਉਹਨਾਂ ਦੇ ਤੇ ਦਾਲ ਆ ਜਾਂਦਾ ਸੀ, ਉਹ ਤੇ ਮੰਮੀ ਦੇ ਦਿੰਦੇ ਹੁੰਦੇ ਸੀ।
ਜੇ ਮੈਂ ਆਪਣੀ ਤਨਖਾਹ ਲੈ ਕੇ ਆਪੇ ਹੀ ਕਰਨਾ ਆ, ਫਿਰ ਲੋੜ ਹੀ ਕੀ ਹੈ ਭਰਾਵਾ? ਮੈਂ ਆਪਣੀ ਕਢਾਇਆ, ਫਿਰ ਮੈਂ ਸ਼ੋਪਿੰਗ ਕਰ ਆਉਂਦੀ ਇੱਕੋ ਵਾਰੀ।
ਸਾਨੂੰ ਦੋਵਾਂ ਨੂੰ ਨਹੀਂ ਤੇ ਐਤਕੀ ਅਸੀਂ ਦੋਵਾਂ ਨੇ ਵੀ ਪਵਾੜਾ ਪਾ ਸਾਨੂੰ ਹਜ਼ਾਰ ਹਜ਼ਾਰ ਬਣਦਾ ਅਸੀਂ ਵੀ ਵੀਹ ਹਜ਼ਾਰ।
ਹਾਂ ਹਾਂ,
ਅਗਲੀ ਰੱਖੜੀ ਚ ਤੁਹਾਡੇ ਦੋ ਹਜ਼ਾਰ ਮਿਲ ਗਿਆ।
ਐ ਕਿ ਤਾਂ ਉਹ ਵੀ ਮੋਦੀ ਨੇ ਕਰ ਵੀ ਦਿੱਤਾ ਆ, ਜੇ ਵੀਰ ਰੱਖੜੀ ਚ ਕੱਖ ਨਹੀਂ ਦਿੰਦੇ, ਛੇ ਮਹੀਨੇ ਦੀ ਜੇਲ੍ਹ।
ਹਾਂ, ਸੱਚੀ।
ਚੱਲ ਠੀਕ ਹੈ, ਤੇ ਜੇਲੇ ਵਾੜਿਓ ਤੇ ਆਈ।
ਹਾਂ, ਪਤਾ ਨਹੀਂ ਘਰ ਦਾ
ਚਾਰ ਜਾਣੇ ਆ ਨਾ, ਚਾਰ ਜਾਣੇ, ਛੇ ਮੇਰਾ, ਛੇ ਤੇਰਾ, ਛੇ ਜਨੀਸ਼ੀ, ਛੇ ਵੇਖ ਲਾ ਕਿੰਨੇ ਸਾਲਾਂ ਦੀ ਉਹ ਚੌਵੀ ਹੋ ਰਹੀ ਹੋ।
ਹਾਂ, ਚੌਵੀ ਸਾਲਾਂ ਦੀ ਕਹਿ ਦੇ ਤੈਨੂੰ ਬੁੱਢਾ ਹੋ ਕੇ ਬਾਹਰ ਆਊ। ਰੁਪਈਆ ਹਜ਼ਾਰ ਹਜ਼ਾਰ ਦੇ ਦੇ।
ਹਜ਼ਾਰ ਹਜ਼ਾਰ। ਹਾਂ, ਤੇ ਬਸ ਬਸ
ਸ਼ਿਵਾਨੀ, ਕਿੰਨੇ ਕਿੰਨੇ ਚਾਹੀਦੇ ਨੇ? ਆਪਣਾ ਮੁੰਡਾ ਜੇਲੇ ਨਹੀਂ ਫੜਾਉਣਾ, ਮੋਦੀ ਨੂੰ ਕਹੀਂ
ਹਜ਼ਾਰ ਹਜ਼ਾਰ ਰੁਪਏ ਚ ਕੰਮ ਨਿਬੜ ਜਾਣਾ ਚਾਰਾਂ ਜਾਣੀਆਂ ਦਾ, ਹਨਾ ਹਨਾ ਸੰਦੀਪ?
ਇਹ ਪੁੱਠੇ ਰੂਲ ਨਾ ਲਾ।
ਉਹਨਾਂ ਲਈ ਤੇ ਇੱਕ ਇੱਕ ਡੱਬਾ ਵੀ ਬਣਦਾ ਨਾਲ।
ਚਲੋ ਉਹ ਤੇ ਵਿਆਹੀਆਂ ਨੇ, ਉਹਨਾਂ ਦੇ ਤਾਂ ਡੱਬਾ ਡੱਬਾ ਦੇ ਦਾਂਗੇ, ਸੂਟ ਨਾ ਦੇਵਾਂਗੀਆਂ।
ਆ ਚੱਲ, ਮੈਂ ਕਿਹਾ ਸੋਨੀਆ ਨੇ ਤੇ ਆਉਣਾ ਨੀ।
ਹਾਏ ਗਿਟਾਰ
ਕਿੱਥੇ ਗਿਆ ਈ ਹੁਣ? ਹੁਣ
ਨਹੀਂ ਤੇ ਜੇ ਕਿਰਾਇਆ
ਆਏ
ਕਿੱਧਰ ਗਿਆ ਈ ਖਾ ਪੀ
ਲਾ
ਅੰਦਰ ਚੱਲ
ਕੇ? ਅੰਦਰ ਚੱਲ ਗਿਆ।
ਜੇ ਕਿਰਾਇਆ ਜੇ ਤੇ ਆਉਂਦੀਆਂ ਨੇ ਕਿਰਾਇਆ ਲਾ ਕੇ,
ਨਾ ਨੀ ਉਹ ਲੈਂਦਾ ਹੈਗਾ ਵੀ ਤੁਹਾਨੂੰ ਮੈਂ ਦੇਣੇ।
ਹਾਂ,
ਫਿਰ ਉਹਨਾਂ ਨੂੰ ਥੋੜੇ ਪੈਸੇ ਵੱਧ ਮਿਲਣਗੇ।
ਵੱਧ ਮਿਲਣਗੇ
ਜੇ ਕਿਰਾਇਆ ਲਾ ਕੇ ਨਹੀਂ ਨਾ ਆਉਂਦੀਆਂ, ਕਹਿ ਦਿੰਦੀਆਂ ਕਿ ਭਰਾ ਦੋ, ਫਿਰ ਉਹਨਾਂ ਦੇ ਹਾਫ ਪੈਸੇ।
ਉਹਨਾਂ ਦਾ ਹਾਫ। ਹਾਂ,
ਉਹਨਾਂ ਦਾ ਫਿਰ ਪੰਜ ਸੌ ਰੁਪਏ ਬਣਦਾ, ਸਾਡਾ ਹਜ਼ਾਰ ਹਜ਼ਾਰ ਅਸੀਂ ਦੇ ਦਿੰਦੇ ਹਨਾ।
ਹਾਂ
ਉਹਨਾਂ ਦਾ ਪੰਜ ਸੌ।
ਇੱਕ ਇੱਕ ਡੱਬਾ ਤੇ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਦਾ ਹਨਾ।
ਆਹੋ ਮੰਮੀ,
ਹਾਂ
ਨਹੀਂ ਨਹੀਂ, ਤੁਹਾਨੂੰ ਤੇ ਨਹੀਂ ਡੱਬਾ, ਤੁਸੀਂ ਤੇ ਹੈਂ।
ਬੜਾ ਮੀਂਹ ਪਿਆ ਉੱਧਰ, ਬੜਾ ਮੀਂਹ ਪਿਆ।
ਮੀਂਹ ਤੇ ਇੱਥੇ ਵੀ ਬਥੇਰਾ ਪਿਆ, ਤੁਸੀਂ ਘਰ ਹੀ ਹੈਨੀ ਸੀ।
ਹਾਂ, ਸੜਕਾਂ 'ਚ ਪਾਣੀ ਨਿਕਲਣ ਦੇ ਨੀਚਿਓਂ,
ਹਾਂ
ਮੈਂ ਗਾਣੇ ਪਾ ਬੈਠੀ ਆ।
ਸੜਕਾਂ ਦੇ ਹੇਠੋਂ ਪਾਣੀ ਨਿਕਲਣ ਡਿਆ ਆ।
ਹਾਂ
ਹਾਂ, ਇਹ
ਪਤਾ ਨਹੀਂ ਉਹ ਨ- ਕੀ ਸਿਸਟਮ ਹੈ, ਉਹ ਤੇ ਕਈ ਖਲੋ ਕੇ ਵੇਖਣ ਡਏ ਕੀ ਬਣਨ ਡਿਆ ਸੜਕ ਦੇ ਵਿੱਚੋਂ ਪਾਣੀ।
ਇਹ ਭਰਾ ਲੁਧਿਆਣਾ ਚ ਮਾਰਦਾ ਈ ਓ।
ਚੀਕ ਮਾਰਦਾ, ਬੋ ਵੀ ਮਾਰਦਾ ਈ ਉਹ ਵੀ।
ਹਾਂ, ਉਹ ਜਿਹੜਾ ਬਣਾਇਆ ਨਾ ਪਾਣੀ ਵਾਲਾ, ਉਹ ਝਿੱਗ ਮਾਰਦਾ ਬਹੁਤ।
ਇਹ ਹਾਂ,
ਐ ਤੇ ਨਾਲ ਹੀ ਤੇ ਨਾਲਾ ਆ, ਜਦੋਂ ਜਦ ਚੱਜ ਦਾ ਮੀਂਹ ਪੈ ਜਾਂਦਾ ਨਾ, ਬੋ ਵੀ ਬੜੀ ਮਾਰਦਾ, ਪਾਣੀ ਸੁੱਟਦਾ ਸੁੱਟਦਾ ਰਹਿ।
ਇਹਨੂੰ ਫਰਿੱਜ 'ਚ ਰੱਖ ਦੇਣਾ ਸੀ ਨਾਲ ਹੇਠਲੇ ਨੂੰ।
ਨਾਲਾ ਬੋ ਮਾਰ। ਚੱਲ ਸੰਦੀਪ, ਤੂੰ ਹੁਣ ਵਰਦੀ ਵੁਰਦੀ ਲਾ ਆਪਣੀ ਤੇ ਚੱਲ।
ਮੈਂ ਲਾਉਣ ਲੱਗਾ
ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਫਰਿੱਜ 'ਚ ਸ਼ਿਵਾਨੀ ਟਿਕਾ ਦੇ। ਹੁਣ ਸ਼ਾਂ ਡੈਡੀ ਆਂਦਾ ਸ਼ਾਮ ਨੂੰ ਹੁਣ ਵੇਖਾਂਗੇ, ਆਂਦਾ ਚਾਹ ਚੂ ਬਣਾਵਾਂਗੇ ਫੇਰ, ਕਹਿੰਦਾ ਹੁਣ ਨਹੀਂ ਆਂਦਾ।
ਮੇਰੇ ਕੋਲ ਨੀ ਉਹ ਬਰਫੀ ਨੰਗੀ ਹੈਗੀ। ਅੱਛਾ, ਦੇਸੀ ਘਿਓ ਵਾਲੀ ਤਿੰਨ ਸੌ ਦਾ ਹੈ।
ਹੈਂ, ਆਹ ਦੇਸੀ ਘਿਓ ਵਾਲਾ ਤਿੰਨ ਸੌ ਦਾ
ਉਹ ਵਧੀਆ ਨੀ।
ਫਿਰ ਵਧੀਆ ਉਹ ਲਿਆਉਣਾ ਸੀ।
ਆ। ਤਾਂ ਮੈਂ ਫਿਰ ਤੁਸੀਂ ਉਹੋ ਹੀ ਲਿਆਉਣਾ ਸੀ, ਮੈਂ ਤੂੰ ਉਹੋ ਹੀ ਲਿਆਉਣਾ ਸੀ ਹਨਾ।
ਇਹ ਇੰਨੇ ਪਤਾ ਨੀ ਕਿੰਨਾ ਲਿਆਂਦਾ।
ਠੀਕ ਆ ਨਾ?
ਹੂੰ।
ਉਹ ਫਿਰ ਸੋਨੂੰ ਨੂੰ ਲਿਆ ਦੇ।
ਠੀਕ ਹੈ।
ਨਿਸ਼ੀ ਨੂੰ ਕਹਿਣਾ ਮੈਂ ਨਿਸ਼ੀ ਨੂੰ ਵੀ ਲਿਆ ਦੇ।
ਨਿਸ਼ੀ ਨੂੰ ਵੀ ਲਿਆ ਦਾਂਗੇ।
ਦੋਵਾਂ ਦਾ।
ਨਿਸ਼ੀ ਨੂੰ ਵੀ ਲਿਆ ਦਾਂਗੇ ਡੱਬਾ।
ਨਹੀਂ, ਦੋਨਾਂ ਦੇ ਕੁਝ ਹੋਣੇ ਆ।
ਆਹੋ, ਫਿਰ ਉਹਨਾਂ ਨੂੰ ਪਾਣੀ ਵੰਡ ਥੋੜੀ ਕਰਨੀ। ਨਿਸ਼ੀ ਨੇ ਤਾਂ ਭਲਾ ਆਉਣਾ ਹੈ ਨਾ।
ਆਹੋ, ਗਲਤ ਗੱਲ ਆ।
ਪੰਜ ਪੰਜ ਸੌ ਰੁਪਇਆ ਦੇ ਦੀ ਨਾਲ।
ਸਾਡਾ ਹਜ਼ਾਰ ਹਜ਼ਾਰ।
ਨਿਸ਼ੀ ਆਉਣਾ ਹੈ। ਹਜ਼ਾਰ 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 ਨਹੀਂ ਹੁੰਦਾ।
ਸਾਡੇ ਤਾਂ ਅਗਲੀ ਪਿਛਲੀ ਕਸਰ ਨਿਕਲਣੀ ਆ ਨਾ ਸਿੱਧੀ।
ਹਾਂ।
ਹਜ਼ਾਰ ਹਜ਼ਾਰ ਹੁੰਦਾ ਹੈ, ਹਜ਼ਾਰ ਹਜ਼ਾਰ ਨਹੀਂ।
ਸਾਡੇ ਹਜ਼ਾਰ ਹਜ਼ਾਰ ਲੈਣਾ ਆ ਬਈ, ਹਜ਼ਾਰ ਹਜ਼ਾਰ ਤਾਂ ਬਣਦਾ ਸਾਡਾ।
ਹਾਂ, ਹਜ਼ਾਰ ਹਜ਼ਾਰ। ਆਪਾਂ ਹਜ਼ਾਰ ਹਜ਼ਾਰ ਲਿਆ। ਪੰਜ ਪੰਜ ਸੌ ਰੁਪਇਆ ਦਾ ਹਜ਼ਾਰ ਹਜ਼ਾਰ ਆਪਾਂ। ਸਾਡਾ ਹਜ਼ਾਰ ਹਜ਼ਾਰ ਬਣਦਾ ਵਾ। ਉਹ ਵੜ ਗਿਆ ਸੁਣਦੇ ਸਾਰੇ।
ਹੈ।
ਉਹ ਲੱਭਾ ਹੀ ਨਹੀਂ, ਉਹ ਕਿੱਥੇ ਗਿਆ ਏ?
ਉਹਨੂੰ ਟੱਟੀਆਂ ਤੇ ਨਹੀਂ ਲੱਗਦੀਆਂ ਸੁਣ ਕੇ ਸਾਰੇ।
ਉਹਦਾ ਨਹੀਂ ਪਤਾ ਉਹ ਕਿੱਥੇ ਚਲ ਗਿਆ। ਉਹ ਕਿੱਥੇ ਚਲ ਗਿਆ ਅਤੁਲ?
ਅੰਦਰ ਵੜ ਗਿਆ।
ਅਤਲ।
ਅਤੁਲ ਅੰਦਰ ਚਲ ਗਿਆ ਈ।
ਹਜ਼ਾਰ ਹਜ਼ਾਰ ਸੁਣ ਲਾ।
ਉਹ ਕਿਤੇ ਬਾਬੇ ਦੇ ਜਿਹੜਾ ਪ੍ਰਸਾਦ ਚੜਾਇਆ ਉਹ ਤੇ ਨੀ ਖਾਣ ਲੱਗ ਪਿਆ।
ਵੇਖਿਓ, ਬਾਬੇ ਦੇ ਜੇ ਰੱਖਿਆ ਪੇਸਟੀ ਵੀ ਤੇ ਉਹ ਬਰਫੀ ਵੇਖੀ ਕਿਤੇ।
ਬਾਬੇ ਵਾਲਾ ਬਾਬੇ ਵਾਲਾ ਖਾਣ ਲੱਗ ਪਿਆ ਮੈਨੂੰ ਲੱਗਦਾ।
ਕਹਿੰਦਾ ਹੁਣ ਚੱਲ ਮੇਰੇ ਦਾਦੇ ਨੇ ਤੇ ਖਾਣੀ ਤੇ ਮੈਂ ਖਾ ਲੂੰਗਾ।
ਬਾਬੇ ਤੋਂ ਤਾਂ ਨੀ ਚੁੱਕ ਲਿਆ। ਮੈਨੂੰ ਲੱਗਦਾ ਇਹ ਵੇਖੀ ਜਵਾਨੀ ਚੋਰੀ ਜਾ ਕੇ ਵੇਖੀ ਤੇ ਵੇਖੀ ਕਿਵੇਂ ਆਈ ਹੁੰਦਾ।
ਵਾਹ,
ਮੈਨੂੰ ਲੱਗਦਾ ਖਾ ਪੀ ਆਇਆ ਈ ਆਈ। ਉਹ ਹੁਣ ਸੌਣ ਲੱਗਾ ਈ।
ਮੈਂ ਚਾਰਜ ਲਾ ਕੇ ਆਇਆ, ਰਾਤ ਨੂੰ ਜਾਣਾ ਨਹੀਂ ਸਿਰ ਚ ਪਾਈ।
ਜਾ, ਫੋਨ ਨੂੰ ਚਾਰਜ ਲਾ ਕੇ ਆਣਾ।
ਚਾਰਜ ਲਾ ਕੇ ਆਇਆ ਤੂੰ?
ਆ ਸਵੇਰੇ ਰਾਤ ਨੂੰ।
ਇਹ ਵੀ ਸ਼ੁਕਰ ਨਾ ਨੈਟ ਹੈਗਾ ਸੀ ਵਿੱਚ ਤੋਂ ਐਪ ਜੀ ਚਲਾ ਲਈ ਅਸੀਂ, ਹਨਾ ਉਧਰ।
ਉਹਨੇ ਡਾਊਨਲੋਡ ਕਰਾਈ।
ਚੱਲ ਸ਼ਾਨੀ, ਵੀਡੀਓ the and ਕਰ ਹੁਣ।
ਕਿਹੜੀ ਐਪ?
ਤੇ ਜੀ ਜਿਹੜਾ ਮੀਂਹ ਪਿਆ ਸੀ ਉਹ ਵੀ ਤੁਹਾਨੂੰ ਵਿੱਚ ਹੀ ਵਿਖਾ ਦਵਾਂਗੇ।
ਸਾਡਾ ਤਾਂ ਕਿਹੜੀ ਐਪ?
ਮੀਂਹ ਪਿਆ ਆ, ਸਾਰਾ ਜਿਹੜਾ ਏਰੀਆ ਭਰ ਗਿਆ ਸੀ।
ਆ ਵੇਖੋ ਜੀ ਮੇਰੀ, ਆ
ਅਸੀਂ ਕਿੰਨਾ ਚਿਰ ਬਾਹਰ ਖਲੋਤੇ ਰਹੇ।
ਲੁਧਿਆਣਾ ਜਿਹੜਾ
ਵੇਖੋ,
ਹੱਥ ਵੀ ਬੜਾ ਘਰ ਵੀ ਗੰਦੀ ਆ ਵਾਲੇ
ਲੁਧਿਆਣੇ ਜਿਹੜਾ ਵਾਲੇ ਮਾਰਨ
ਆ ਵੇਖੋ ਜਰਾਬਾਂ।
ਬਾਹਰ। ਚਲੋ ਜੀ, ਇੱਥੇ ਕਰਦੇ ਵੀਡੀਓ ਦਾ ਐਂਡ। ਮੇਰੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।
ਇਹਨਾਂ ਨੇ ਕਦੀ ਮੇਰੀਆਂ ਜਰਾਬਾਂ ਨਹੀਂ ਧੋਤੀਆਂ।
ਵੇਖੋ ਜੀ, ਮੈਂ ਤੁਹਾਨੂੰ ਪਾਣੀ ਦੱਸਦੀ, ਸਾਰੇ ਜਣੇ ਖਲੋਤੇ, ਬ- ਸਾਡੇ ਹੇਠਾਂ ਪਾਣੀ ਚੱਲ ਗਿਆ।
ਆ ਯਾ ਓਏ ਪਾਣੀ ਥੱਲੇ।
ਵੇਖੋ ਲੋਕੀ ਨਹਾਉਣ ਡੇ।
ਉਹ ਵੇ ਸਾਡੇ ਹੇਠਾਂ ਪ- ਦੀਦੀ ਨੂੰ ਪਤਾ।
ਤੇ
ਹੇਠਾਂ ਮਤਲਬ ਕੀ ਛੱਤ ਛੱਤ ਤੇ ਸਿੱਪੀ ਵੱਲ ਵੇ, ਸਿੱਪੀ ਕੀ ਬਣੀ
ਉਹ ਵੇ ਥੱਲੇ ਵੇ ਤੇ ਸਹੀ ਹੋਵੇ।
ਪਾਣੀ ਵਿਖਾ ਥੱਲੇ ਸੜਕ ਦਾ।
ਹਾਏ ਲੋਕੀ, ਓਏ ਭਾਈ ਕਿੰਨਾ ਡੁੱਬਿਆ।
ਨਹੀਂ, ਨੀਚੇ ਵੇਖੀ, ਵਿਖਾਈ।
ਇੱਧਰ ਵੇ। ਉਹ ਵੇ।
ਸ਼ਨੀ, ਨੀਚੇ ਵਿਖਾ।
ਓਏ ਸੰਦੀਪ ਆਇਆ ਮਖਾਲ ਜਾ ਗਿੱਲਾ ਹੋ ਗਿਆ।
ਇੱਧਰ ਵਿਖਾਈ ਨੀਚੇ। ਹਾਂ ਵੇ, ਆ ਵੇਖੋ
ਇਹ ਫੋਨ ਕਿੰਨਾ ਹੋ ਗਿਆ ਈ?
ਯਾ ਵੀਡੀਓ ਬਣਾਉਣੀ ਥੋੜੀ ਜਿਹੀ। ਮੀਂਹ ਗਿੱਲਾ, ਫੋਨ ਗਿੱਲਾ ਹੋ ਗਿਆ, ਫੋਨ ਬੰਦ ਹੋ ਜਾਣਾ ਇਦਾਂ ਹੀ।
ਕੀ ਹਾਲ ਬਣ ਡਿਆ।
ਆ ਦੇਖੋ ਪਾਣੀ ਕਿੱਦਾਂ ਪਾਣੀ ਜਾਣ ਡਿਆ, ਕਿੰਨਾ ਬੁਰਾ ਹਾਲ ਆ। ਹੇਠਾਂ ਮੰਮੀ ਨੇ ਆਹ ਵੇਖੋ
ਨਹੀਂ, ਬਜ਼ੁਰਗ ਨੇ ਕੱਢ ਹੁੰਦਾ ਆ।
ਪਿੱਛੇ ਲੈ ਆਵਾਂ ਪਿੱਛੇ ਲੈ ਆਵਾਂ। ਇੱਧਰ ਲਾ।
ਸਿੱਧੀ ਆ ਵੇਖ ਪਾਣੀ। ਹਾਏ, ਪਰ ਸੜਕ
ਉਹ ਵਿਚਾਰੀ
ਗਾਂਹ ਹੋ ਜਾ।
ਮੰਮੀ, ਸੜਕ ਸਾਫ਼ ਹੋ ਗਈ ਵੇ।
ਡਿੱਗੀ ਅਸਲ ਚ ਮੈਨੂੰ ਲੱਗਦਾ ਆਂਟੀ ਡਿੱਗ ਗਈ ਆ।
ਹਾਏ, ਆਂਟੀ ਡਿੱਗੀ ਆ, ਮੈਨੂੰ ਵੀ ਲੱਗ ਰਿਹਾ।
ਜਾ ਹਾਂ ਤੁਲ ਭਲਾ
ਆ ਜਾਓ, ਆ ਜਾਓ, ਇੱਥੇ ਆ ਜਾਓ।
ਹਾਂਜੀ।
ਉੱਧਰ ਦਾ ਵੀ ਵਿਖਾ ਸਾਰਾ ਪਰਾਂ ਨੂੰ, ਉੱਧਰ ਪਰਾਂ ਨੂੰ, ਪਰਾਂ ਨੂੰ,
ਆਂਟੀ ਨੂੰ ਲਿਆ ਤੁਲ,
ਸਕੂਟਰੀ ਲੈ ਆਵਾਂ ਨਹੀਂ ਤੇ ਇੱਕ।
ਉੱਧਰ ਨੂੰ।
ਹਾਂ,
ਆਂਟੀ ਨੂੰ ਲੈ ਕੇ ਆ ਤੁਲ।
ਇਹ ਤੁਹਾਡੀ ਸਕੂਟਰੀ ਅੰਕਲ ਜੀ?
ਸਕੂਟਰੀ ਵੀ ਇੱਥੇ।
ਫਿਰ ਬਣਾਈ ਮੇਰੀ।
ਬਾਰਿਸ਼ ਮੰਮੀ ਜੇ ਨਾ ਹਟੀ ਤੇ ਫਿਰ ਕੀ ਬਣੂਗਾ?
ਇਹ ਨਹੀਂ ਸਟਾਰਟ ਹੋਣਾ ਜੀ।
ਇੱਧਰ ਇੱਧਰ ਗੱਡੀ ਦੱਸੀ, ਗੱਡੀ ਦੱਸੀ, ਗੱਡੀ ਆਈ ਥੱਲੇ ਥੱਲੇ ਗੱਡੀ।
ਓਏ ਹੂੰ, ਇਹ ਸਿੱਪੀ ਮੱਥਾ ਬਣਾ ਲਿਆ ਈ ਇਹਨੇ ਫੋਨ।
ਫੋਨ
ਆਏ ਕੀ ਅਤਲ ਬਣਨ ਡਿਆ ਵੇ ਸਹੀ।
ਆ ਵੇ ਇਧਰ।
ਆਹੋ ਅੱਗੇ ਦੱਸ।
ਨਾ ਦੱਸ ਕੇ ਵੀ ਨੀ।
ਲੁਧਿਆਣਾ ਸ਼ਹਿਰ ਸਾਰਾ ਹੀ ਗਿੱਲਾ ਹੋਇਆ ਪਿਆ, ਪਾਣੀ ਪਾਣੀ ਹੋਇਆ ਪਿਆ ਐ ਵੀ ਲੁਧਿਆਣਾ ਸ਼ਹਿਰ ਹੋਈ।
ਪਾਣੀ ਪਾਣੀ।
ਸੰਦੀਪ, ਉਹ ਵੀ ਨੁੱਕਰ ਚ ਕਿੰਨਾ ਪਾਣੀ।
ਉਹ ਦੁਆਲੇ ਹੋ ਗਿਆ ਜੀ ਅੰਕਲ।
ਸੰਦੀਪ ਚੱਲ।
ਸੰਦੀਪ ਕੀ ਬਣ
ਉਹ ਸਕੂਟਰੀ ਦਾ ਵੇ।
ਸ਼ਿਵਾਨੀ, ਇਹਨੇ ਵੀ, ਸੰਦੀਪ, ਇਹਨੇ ਵੀ ਆ ਜਾਣਾ। ਚੱਲ, ਇਹਨੇ ਵੀ ਆ ਜਾਣਾ।
ਸਕੂਟਰੀ ਡੁੱਬ ਗਈ ਜੀ ਪੂਰੀ।
ਸੰਦੀਪ ਚੱਲ।
ਨਾ ਨਾ, ਨਹੀਂ ਸੈਂਡੀ, ਨੋ,
ਬਾਹਰ ਨਾ ਕੱਢ ਸਿੱਪੀ, ਬਾਹਰ ਨਾ ਕੱਢ।
ਸੰਦੀਪ ਚੱਲ।
ਨਹੀਂ ਨਹੀਂ, ਨਾ ਬਲਾ।
ਆ ਸ਼ਾਰਟ ਵੀਡੀਓ ਨਹੀਂ ਆ ਦੂਸਰੀ।
ਮੈਂ ਵਲੌਗ ਬਣਾਉਣ ਡਈ ਆ। ਸੰਦੀਪ, ਆ ਜਾ ਨਾਲੀ ਦਾ ਹੀ ਉਹ ਮੁੜ ਕੇ ਫੋੜੇ ਪੈਰਾਂ ਤੇ ਹੋ ਜਾਣੇ, ਫਿਰ ਜਾਇਆ ਨੀ ਜਾਣਾ ਡਿਊਟੀ ਤੇ।
ਨਹੀਂ ਬਿਮਾਰ ਨਾ ਹੋਈ, ਮੁੜ ਕੇ ਪਤਾ ਡਿਊਟੀ ਤੇ ਜਾਣਾ ਹੀ।
ਉਹ ਵੇ ਦੁਨੀਆ, ਉਹ ਉਧਰ ਦੇ ਗਲੀ 'ਚ ਕੀ ਕਰਨ ਦੇ ਆ? ਸਕੂਟਰੀ ਜਾਮ ਹੋ ਗਈ।
ਹਾਏ, ਸਿਰ 'ਚ ਪਾਣੀ ਪਾਉਣ ਡੇ।
ਉਹਦਾ ਵੀ ਦਿਲ ਕਰਨ ਡਿਆ ਤੇ ਚਲੋ ਮੈਂ ਕੀ ਕਰਾਂ।
ਸੈਂਡੂ, ਨਹਾਉਣਾ ਨਹੀਂ?
ਚਲਾਇਆ ਸੰਦੀਪ,
ਇੱਧਰ ਹੋ ਜਾ ਸੈਂਡੂ।
ਆ ਜਾ ਸੰਦੀਪ, ਆ ਜਾ।
ਚਲਾਏ ਚੱਲੀਏ, ਪਾਈਏ ਕੱਪੜੇ।
ਡਰ ਗਈ।
ਉਹਦਾ ਵੀ ਜੀ ਕਰਨ ਡਿਆ ਵੀ ਮੈਂ ਬਾਹਰ।
ਵੀ ਲੱਗ ਰਿਹਾ, ਪਰ ਰੁੜ ਰੁੜ ਕੇ ਜਾਵੇ ਨਾ ਕਿਤੇ।
ਸਾਵਨ।
ਆ ਵਿੱਚ ਐਂ ਲੱਗਦਾ ਜਿਵੇਂ ਸੱਪ ਆ।
ਮੈਨੂੰ ਲੱਗਦਾ ਮਰ ਗਿਆ ਤੂੰ ਇਸੇ ਤਰ੍ਹਾਂ ਹੀ ਰਹਿ ਗਿਆ ਹੁਣ।
ਹਾਂ।
ਓਏ ਮੰਮੀ, ਸੱਪ ਥੋੜੀ ਉਹ ਭਾਵੇਂ ਲੱਕੜੀ
ਨਹੀਂ।
ਸੱਪ ਦੀ ਜੀਭ ਲੱਗੀ ਆ।
ਲੁਕੜੀ ਹੋਵੇ ਕੋਈ।
ਹਾਏ, ਲੱਗਣ ਡਿਆ ਨਾ।
ਲੱਗਣਾ ਨਾ ਉਹ ਪਰਲੀ ਸਾਈਡ ਤੇ ਜਿਵੇਂ ਮੂੰਹ ਹੋਵੇ ਤਾਂ ਉਹਦੇ ਪੂੰਛ ਹੋਵੇ।
ਹਾਂ, ਹਾਂਜੀ ਹਾਂਜੀ, ਉਹ ਪੂੰਛ ਇੱਧਰ ਹੈ। ਜਿਵੇਂ।
ਹਾਂਜੀ, ਉਹ ਭਾਰਾ ਲੱਗਣ ਡਿਆ ਏ।
ਹੁਣ ਮੈਨੂੰ ਲੱਗਦਾ ਤੁਰੇਗਾ ਵੀ ਅੱਗੇ ਨੂੰ ਕੁਝ ਵੀ ਨਹੀਂ ਆ।
ਹਾਂ, ਪਰ ਹਾਂ, ਜੇ ਸੱਪ ਹੁੰਦਾ ਤਾਂ ਤੁਰਦਾ ਹੀ।
ਪਰ ਕੀ ਪਤਾ ਮਰਿਆ ਹੀ ਨਾ ਹੋਵੇ।
ਸੱਪ ਨੇ ਤਾਂ ਹੁਣ ਨਾ ਉਹ ਕਰਦੇ ਹੋਣਾ ਸੀ।
ਹਾਂ, ਮਰਿਆ।
ਨਹੀਂ ਹੈ।
ਹਾਏ, ਐ ਲੱਗ ਵੀ ਰਿਹਾ, ਉਹ ਦੇਖ,
ਉਹ ਘੰਟਾ ਹੋ ਗਿਆ ਵਿਚਾਰੀ ਨੂੰ ਉੱਥੇ ਜਾਮ ਹੁੰਦੇ ਹੁੰਦੇ ਆ।
ਹੂੰ।
ਐ ਦੀ ਸੱਪ ਨਹੀਂ ਆ।
ਜਿਵੇਂ ਹਿੱਲ ਰਹੇ ਹੈ ਨਾ।
ਉਹ ਵੀ ਰੁੜਦਾ ਪਿਆ ਹੁਣ ਤੇ।
ਉਹ ਨਹੀਂ, ਰੋਣਾ ਦੇ ਹੀ ਆ, ਹੁਣ ਉਹਨੇ ਭੱਜਣਾ ਹੀ ਭੱਜੇ।
ਮਜ਼ਾ
ਆਪਣੀ ਆਵਾਜ਼
ਤੇ
ਨਾ
ਸੁਣ ਕੇ।
ਉਹਨੇ ਮੂੰਹ ਉੱਪਰ ਰੱਖਣਾ ਸੀ, ਉਹਦਾ ਮੂੰਹ ਜਿਹੜਾ ਬਾਹਰ ਹੀ ਹੁੰਦਾ, ਪਾਣੀ 'ਚ ਨਹੀਂ ਹੁੰਦਾ।
ਪਾਈ ਪਿਆ ਏ।
ਹਾਂ, ਇਹ ਕੋਈ ਪਾਈਪ ਜੀ ਹੈ ਨਾ।
ਹੂੰ।
ਹਾਂ ਭਾਈ।